ਜੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ ਜੀ।
ਨਾਨਕ ਜਪ ਹਰਿ ਨਾਮ ਧਨਾਸਰੀ ਧਨਵੰਤੀ ਜਾਣ।
ਇਹ ਹੈਗਾ ਆਪਣਾ ਅੰਦਰਲਾ ਘਰ।
ਸਿੱਧੂਆਂ ਦਾ ਹਾਏ ਨੀ ਸਿੱਧੂਆਂ ਦਾ।
ਜੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ, ਜਿਹਦਾ ਨਾਮ ਹੈ Inder Sidhu IPS। ਅੱਜ ਜੀ ਆਪਣੇ ਪਿੰਡ ਹੈਗਾ ਅਖੰਡ ਪਾਠ ਦਾ ਭੋਗ ਤੇ ਅੱਜ ਆਪਾਂ ਚੱਲੇ ਆ ਪਿੰਡ। ਕਾਫਲੀ ਜਾਣਾ ਅੱਜ ਤਾਂ ਗੱਡੀਆਂ ਦਾ। ਪਿੰਡ ਦੀ ਫਿਰਨੀ ਤੇ ਆ ਗੱਡੀਆਂ, ਕਾਫਲੀ ਆ ਗੱਡੀਆਂ ਦਾ। ਇੱਕ ਗੱਡੀ ਇਹ ਗੱਡੀ ਦੇ ਮਗਰ ਹੈ, ਇਹ ਦੇਖ ਗਈ, ਉਹ ਦੇਖ ਗਈ, ਉਹ ਦੇਖ ਗਈ। ਚਲੋ ਜੀ।
ਨਾਨਕ ਜਪ ਹਰਿ ਨਾਮ ਧਨਾਸਰੀ ਧਨਵੰਤੀ ਜਾਣ।
ਲਓ ਜੀ, ਚੋਬਰ ਦਾ ਚੱਲਿਆ ਮੱਥਾ ਟੇਕ ਕੇ। ਆਪਾਂ ਵਾਲੇ ਇੱਥੇ ਹੀ ਆ, ਆਪਾਂ ਬਾਬਾ ਜੀ ਦਾ ਭੋਗ ਡਨ ਕਰਕੇ ਸਾਰਾ ਫੇਰ ਚੱਲਾਂਗੇ। ਆ ਫਿਰਦੇ ਨੇ, ਆ ਮੇਰਾ ਭਤੀਜਾ ਫਿਰਦਾ ਜੀ ਇੱਧਰ। ਭਤੀਜਾ ਕਿਹੜਾ, ਭਤੀਜਾ ਕਿਹੜਾ? ਹੱਥ ਖੜਾ ਕਰਦੇ ਕਰਾਂ। ਆ ਸੀ ਖੜ ਜਾ ਇੱਕ ਮਿੰਟ ਓਏ, ਓ ਇੱਥੇ ਖੜ, ਹੁਣ ਕਰ ਹੱਥ ਖੜਾ। ਇਹ ਭਤੀਜਾ। ਭਾਣਜਾ ਕਿਹੜਾ? ਆ ਇੱਥੇ ਰੱਖ। ਉਹ ਤੂੰ ਵੀ ਭਤੀਜੀ ਐ, ਕਰਦੇ ਹੱਥ ਖੜਾ ਫਿਰ। ਆ ਤਾਰੇ ਵਾਲਾ ਸ਼ੋਰ।
ਜਿਸ ਪਾਸ ਬੈਠਿਆ ਸੋਹੀਐ।
ਸਭ
ਕਹੋ ਨਾਨਕ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਸ਼ੇਰ ਹੋ ਗਿਆ।
ਹਾਂਜੀ, ਵਧੀਆ ਜੀ, ਵਧੀਆ।
ਚਲੋ ਯਾਰ, ਵੀਹਾਂ ਦੇ ਟੈਸਟ ਆਉਣ ਦੇ ਨਾਲ ਤਾਂ ਕੀ ਤਾਰਾ ਸੁੱਤਰ ਤੇ ਉਹੀ ਨਾ ਕਰਦਾ।
ਲਾ ਦੇ, ਲਾ ਦੇ, ਕੋਈ ਗੱਲ ਨਹੀਂ।
ਲੈ ਲੈ ਲੈ, ਚਲੋ ਜੀ ਸੇਵਾਦਾਰ ਜਲਦੀ ਸੇਵਾ ਕਰ ਰਹੇ ਹੋ ਜੀ ਤੁਸੀਂ? ਤੁਸੀਂ ਸੇਵਾ ਕਾਹਦੀ ਕਰ ਰਹੇ ਹੋ? ਪ੍ਰਸ਼ਾਦਾ, ਠੀਕ ਹੈ ਜੀ। ਤੂੰ ਵੀ ਚੱਕ ਕਰ ਲੈ ਸੇਵਾ ਕੋਈ, ਮਾੜਾ ਮੋਟਾ ਢਿੱਡ ਘਟ ਜੂ ਤੇਰਾ ਵੀ। ਮੈਂ ਸੇਵਾ ਕਰ ਲਾ, ਮਾੜਾ ਮੋਟਾ ਢਿੱਡ ਘਟ ਜੂ ਤੇਰਾ।
ਮਾਲ ਤਾਂ ਨਹੀਂ ਭਰਦਾ ਵਿੱਚ?
ਨਾ ਨਾ, ਬਾਜ ਤਾਂ ਕੱਟ ਦਾਂਗੇ ਆਪਾਂ, ਏਡੀ ਨਹੀਂ, ਇਹਦਾ ਆਪਣੇ ਆਪ
ਇਹਦੀ ਭਰ ਲਾ ਰਿਕਾਰਡਿੰਗ, ਰਾਜੂ ਵੀ ਭਰ ਲਈ ਰਿਕਾਰਡਿੰਗ।
ਉਹ ਲਾਊਗੀ ਰਿਕਾਰਡਿੰਗ ਜੇ ਤੈਨੂੰ ਪਹਿਲਾਂ ਸੁਣਾਤੀ ਹੁੰਦੀ।
ਆਪਣੇ ਹੱਥ 'ਚ ਹੀ ਹੈ।
ਲਾ ਦੇ, ਤਾਂ ਨਹੀਂ ਹੋ ਜਾਂਦਾ।
ਕਿਹੜੀ?
ਚੱਲ ਚੱਲ।
ਨਾਲੇ ਨਾਲੇ ਤੇਰੇ ਫੋਲੋਅਰ ਵੱਧ ਜਾਂਦੇ।
ਦੁਬਾਰੇ ਮੋੜ ਕੇ ਲਾ ਦੋ।
ਹੋਰ।
ਫੁੱਲ ਕੀ ਵੱਧ ਜਾਂਦੇ ਆ।
ਆ ਗੱਲ ਜੀ ਕੀ ਹੈ?
ਠੀਕ ਹੈ, ਉਹਦੇ ਨੂੰ ਮੁੜ ਕੇ ਪੁੱਛੀ ਕਰੂ ਕਿਹੜਾ ਅਖੰਡ ਪਾਠ ਤੇ ਕਿੱਥੇ ਜਾਏਗਾ।
ਬਾਪੂ ਚੱਕੀ ਇਧਰ, ਬਸ ਠੀਕ ਹੈ।
ਤਪ ਹੋ ਗਏ।
ਜਾਜੂ ਨਿੱਕੀ ਨਾ ਰਹਿ, 19 21 ਨਹੀਂ ਰਹਿਣੀ ਚਾਹੀਦੀ ਕਿਸੇ ਚੀਜ਼ ਦੀ।
ਹਾਂ, ਉਹ ਤਿੰਨ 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 ਤਿੰਨ।
ਜੱਜ ਹਿਸਾਬ ਕਿਤਾਬ 'ਚ ਫਰਕ ਨਹੀਂ ਰਹਿਣਾ ਚਾਹੀਦਾ, ਜੇ ਫਰਕ ਰਹਿ ਗਿਆ
ਉਹ ਪ੍ਰਾਂਤਾ
ਕੁਲਦੀਪ ਗਲਾਸਾਂ 'ਚ ਵੀਰੇ ਫਰਕ 1% ਵੀ ਨਾ ਰਹੇ।
ਨਹੀਂ ਰਹਿਣ ਦਿੰਦੇ।
ਹਾਂ,
ਇੱਧਰ ਪੂਰਾ ਕਰ ਦਾਂਗੇ ਯਾਰ। ਦੋ
ਖਜ਼ਾਨਚੀ ਜੱਜ ਨੂੰ ਬਣਾ ਰੱਖਿਆ ਤੁਸੀਂ, ਉਹ ਜੱਜ ਖਜ਼ਾਨਚੀ।
ਉਹ ਕਰ ਫਿਰ
ਹੈਂ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਪ੍ਰਾਂਤੀ ਬਾਤ
ਰੌਣਕੀ ਜਕਾਰਾ ਬੁਲਾ ਦੇ ਕਰਾਂ ਹੁਣ। ਆ ਵਾਹਿਗੁਰੂ ਵਾਹਿਗੁਰੂ।
ਟੱਬ ਜਾ ਲਿਆ ਦੇ,
ਆ ਗਏ ਆ ਗਏ ਆ ਗਏ।
ਟੱਬ ਜਾ ਲਿਓ, ਟੱਬ ਜੋ ਕਰੀ ਜਾਂਦੇ ਆ ਇਹ।
ਵੱਧ ਜਾ।
ਆਪਾਂ ਚੱਲੇ ਜੀ ਹੁਣ ਭਾਂਡੇ ਗੁਰੂ ਘਰ ਰੱਖਣ, ਠੀਕ ਹੈ ਜੀ। ਬਾਕੀ ਸਾਰੇ ਭਾਂਡਿਆਂ ਦੀ ਗਿਣਤੀ ਬਾਈ ਆਹ ਬੰਦੇ ਨੇ ਕੀਤੀ ਹੈ। ਕੱਲ੍ਹ ਨੂੰ ਜੇ ਭਾਂਡਿਆਂ 'ਚ ਕੋਈ ਵੀ ਇੱਕ ਅੱਧੇ ਭਾਂਡੇ ਦੀ ਮਿਸਿੰਗ ਹੁੰਦੀ ਆ, ਆਹ ਬੰਦੇ ਦੇ ਨਾਲ ਸੰਪਰਕ ਕਰਿਓ।
ਗਿਣਤੀ ਉਹ ਪੂਰੀ ਸਹੀ ਹੈ।
ਪੂਰੀ ਜਮਾਂ ਸਹੀ ਆ? ਹਾਂ। 19-21 ਦਾ ਫਰਕ ਨਾ ਹੋਵੇ। ਹਾਂ, ਠੀਕ ਆ। ਬਾਕੀ ਆਹ ਦੇਖੋ ਸੇਵਾ ਦਾ। ਓ ਮੁੰਡਿਓ, ਓ। ਲੋ ਜੀ, ਪਿੰਡ ਦੀ ਦਾਣਾ ਮੰਡੀ 'ਚ ਪਹੁੰਚ ਚੁੱਕੇ ਆ। ਝੋਨਾ ਆਪਣਾ ਤੁਲੀ ਜਾਂਦਾ। ਬਾਕੀ ਇੱਧਰ ਕਿਸਾਨ ਗਗਨਦੀਪ ਸਿੰਘ ਦੱਸਣਗੇ ਅਗਲੀ ਜਾਣਕਾਰੀ। ਚੱਲੀ ਜਾਂਦਾ ਤੂੰ, ਝੋਨਾ ਤੁਲੀ ਜਾਂਦਾ ਆਪਣਾ?
ਅੱਧੇ ਤੇ ਪੱਖਾ ਲੱਗੀ ਤੇ ਅੱਧਾ ਤੁਲੂਗਾ ਅੱਜ।
ਅੱਧਾ ਤੁਲੂਗਾ ਜੀ, ਅੱਧੇ ਤੇ ਪੱਖਾ ਲੱਗੀ ਜਾਂਦਾ। ਅੱਜ ਜਿੰਨਾ ਦੀਂਹਦਾ ਆਪਣੀ ਹੈ।
ਇੱਥੇ ਖੜਾ ਲਾ ਬਸ।
ਕਰਦੇ ਆ ਗੱਲਬਾਤ ਉੱਤਰ ਕੇ। ਆਹ ਦੇਖੋ, ਕਿਸਾਨ ਤਾਰਾ ਵੀ ਖੜਾ ਮੂਹਰੇ। ਕਿਸਾਨ ਅਵਤਾਰ ਸਿੰਘ। ਇਹ ਨਾਲ ਨਾਲ ਸਕੂਲ ਦਾ ਅਹੁਦਾ ਵੀ ਨਿਭਾਉਂਦੇ ਆ ਨਾ ਇਹ। ਨਾਲ ਨਾਲ ਸਕੂਲ ਦਾ ਅਹੁਦਾ ਵੀ ਨਿਭਾਉਂਦੇ ਨੇ, ਟੀਚਰ ਵੀ ਨੇ ਤੇ ਨਾਲ ਨਾਲ ਕਿਸਾਨ ਵੀ ਨੇ। ਤੋਲ ਦਾਂਗੇ ਝੋਨਾ ਅੱਜ ਸਾਰਾ ਆਪਾਂ ਹੁਣ।
ਹਾਂ, ਤੋਲ ਦਾਂਗੇ।
ਨਿਬੜ ਜੂ ਕੰਮ।
ਹਾਂ।
ਹਾਂ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਇਹ ਹੈਗਾ ਆਪਣਾ ਅੰਦਰਲਾ ਘਰ। ਇਹ ਸਭ ਤੋਂ ਪੁਰਾਣਾ ਘਰ, ਮਤਲਬ ਜਿਹੜਾ ਪਹਿਲਾਂ ਸਾਰੇ ਰਹਿੰਦੇ ਸੀ ਜਿਹੜੇ ਘਰ 'ਚ, ਉਹ ਘਰ ਹੈ ਇਹ ਅੰਦਰਲਾ ਘਰ। ਅੰਮ੍ਰਿਤ ਦੀ ਹਵੇਲੀ ਕਹਿ ਸਕਦੇ ਇਹਨੂੰ ਆਪਾਂ।
ਹੈਂ?